ਮੈਨੂੰ ਪੁੱਤ ਪਕੌੜਿਆਂ ਕਾਲਾ ਕਹਿੰਦੇ ਆ।
ਹਾਂਜੀ ਬਾਬਾ ਜੀ।
ਠੀਕ ਆ?
ਹਾਂਜੀ ਬਾਬਾ।
ਜਾਓ ਮੌਜਾਂ ਕਰੋ।
ਹਾਂਜੀ ਬਾਬਾ।
ਠੀਕ ਆ?
ਠੀਕ ਹੈ।
ਨਾਰੀਅਲ ਮਾਤਾ ਚੜਾ ਦਿਓ।
ਠੀਕ ਹੈ ਜੀ।
ਨੀਲੇ ਰੰਗ ਦਾ ਨੋਟ ਜਿਹੜਾ ਤੇਰੀ ਜੇਬ 'ਚ ਸੀਗਾ, ਇਹਨੂੰ ਮੱਥਾ ਟੇਕ।
ਕੱਢੀ ਹੋਈ ਨੀਲੇ ਰੰਗ ਦਾ।
ਚੱਲ।
ਉਹ ਸਾਰਾ ਵੇ ਤੂੰ ਕਿੱਥੇ ਜਾਏਗਾ ਨਾਲ ਮੇਰੇ ਬਸ ਲੜ ਕੇ। ਉਹ ਖੁਸ਼ੀ ਵੇਲੇ ਮਨ ਮੰਗਣ ਵਧਾਈਆਂ ਖੜ ਜਾਂਦੇ ਨੇ ਤੜਕੇ। ਖੁਸ਼ੀ ਵੇਲੇ ਮਨ ਮੰਗਣ ਵਧਾਈਆਂ ਖੜ ਜਾਂਦੇ ਨੇ ਤੜਕੇ।
ਹੋਰ ਕਿਹੜਾ ਆਸਟ੍ਰੇਲੀਆ ਵਾਲਾ? ਮਨ ਸੋਚ ਕੇ ਮੈਂ ਆਸਟ੍ਰੇਲੀਆ ਜਾਣਾ, ਕਿਹੜੇ ਜਾਣਾ ਹੁਣ?
ਆਸਟ੍ਰੇਲੀਆ ਵਾਲਾ ਕੌਣ ਆ ਬਈ, ਆਸਟ੍ਰੇਲੀਆ ਵਾਲਾ?
ਇਹ ਵੀ ਬਾਹਰ ਵਾਲਾ ਹੀ ਆ।
ਇਹ ਵੀ ਬਾਹਰ।
ਹਾਂਜੀ, ਇਹਨੇ ਬਾਹਰ ਜਾਣਾ ਹੈ?
ਹਾਂਜੀ ਬਾਪੂ ਜੀ।
ਪੁੱਤਰ।
ਆ ਵੀ।
ਜਾਣਾ ਕਿਹੜਾ?
ਮੈਂ ਹੀ ਆ ਬਾਪੂ ਜੀ।
ਤੂੰ ਆ?
ਹਾਂਜੀ ਬਾਪੂ।
ਤੂੰ ਜਾਣਾ?
ਹਾਂਜੀ ਬਾਪੂ।
ਚੱਲ ਪੁੱਤਰ।
ਕਾਕਾ। ਉਹ ਤੇਰੀਆਂ ਤਾਰਾਂ ਤੇ ਡੇਰੇ ਲਾਉਣੇ ਪੈਣਗੇ, ਉਹ ਵਾਰੀ ਨਾਲ ਸਾਰੇ ਹੀ ਚੜਾਉਣੇ ਪੈਣਗੇ, ਆਪਾਂ ਨੂੰ ਵਾਰੀ ਨਾਲ ਸਾਰੇ ਹੀ ਚੜਾਉਣੇ ਪੈਣਗੇ।
ਮਨ ਦੇ ਵਿੱਚ ਇਹ ਸੋਚ ਕੇ ਚੱਲਿਆ ਵੀ ਗੱਡੀ ਤੇ ਇਹ ਸੋਚਦਾ ਸੀਗਾ ਕਿ ਬਾਬੇ ਨੂੰ ਪੁੱਛਣਾ ਮੈਂ ਕੈਨੇਡਾ ਕਦੋਂ ਜਾਊਂ।
ਹਾਂਜੀ ਬਾਪੂ ਜੀ।
ਹੈ?
ਹਾਂਜੀ।
ਇਹ ਕਾਗਜ਼ ਤੇਰੇ ਇੱਕ ਹੀ ਫਸਿਆ ਪਿਆ?
ਹਾਂਜੀ, ਇੱਕ ਹੀ।
ਇੱਕੋ ਹੀ ਆ?
ਇੱਕੋ ਹੀ ਰਹਿ ਗਿਆ ਜੀ।
ਰੱਖ ਫਿਰ ਸਿਰ ਤੇ ਹੱਥ ਉਹਦਾ ਆ ਗਿਆ। ਸਿਰ ਤੇ ਹੱਥ ਰੱਖ ਆਪਦੇ। ਚੱਲ ਪੁੱਤ।
ਹੱਥ ਨਹੀਂ ਚੱਕਣਾ ਜਿੰਨਾ ਚਿਰ ਮੈਂ ਨਹੀਂ ਕਹਿੰਦਾ।
ਤੇ ਹਾਕਾਲ ਕੂਕਦਾ, ਉਹ ਬੁੜਾ ਤਾਂ ਕੈਨੇਡਾ ਵੱਲ ਜਾਊ ਸ਼ੂਕਦਾ, ਮੇਰਾ ਬਾਪੂ ਤਾਂ ਕੈਨੇਡਾ ਵੱਲ ਜਾਊ ਸ਼ੂਕਦਾ।
ਮੈਂ ਪੁੱਤ ਓਏ, ਜਾਂ ਤੇਰੇ ਮਨ ਦੀ ਤਮੰਨਾ ਪੂਰੀ ਹੋ ਗਈ, ਇਹਨੂੰ ਯਾਦ ਕਰ ਲੈ।
ਹਾਂਜੀ ਬਾਪੂ। ਠੀਕ ਹੈ ਬਾਪੂ। ਠੀਕ ਹੈ।
ਹੈਂ, ਕਰ ਲੂੰਗਾ।
ਹਾਂਜੀ ਹਾਂਜੀ।
ਅਰੇ ਤੇਰੀ ਜੇਬ 'ਚ ਹੱਥ ਵੀ ਮਾਰ ਲੈ, ਮਾਰ ਲੈ ਇਸੇ ਜੇਬ 'ਚ।
ਠੀਕ ਹੈ ਜੀ। ਠੀਕ।
ਪਰ ਕਰ ਲੈ ਯਾਦ, ਤੇਰੇ ਆ ਗਿਆ ਕਾਗਜ਼ ਤੇ ਜਗਰਾਤਾ ਤਿਆਰ ਕਰ। ਚੱਲ ਪੁੱਤ ਓਏ, ਅੱਜ ਵਾਰ ਕੀ ਆ?
ਸ਼ਨੀਵਾਰ ਹੈ
ਸ਼ਨੀਵਾਰ ਹੈ ਜੀ।
ਅਗਲਾ ਵਾਰ, ਆ ਵਾਰ ਤੋਂ ਅਗਲਾ ਵਾਰ ਕਿਹੜਾ ਹੁੰਦਾ?
ਐਤਵਾਰ ਜੀ, ਐਤਵਾਰ ਬਾਪੂ,
ਹੈ, ਉਦੋਂ ਅਗਲਾ ਵਾਰ ਕਿਹੜਾ?
ਸੋਮਵਾਰ ਜੀ।
ਸੋਮਵਾਰ ਜੀ।
ਜਾਂ ਲਾਤੀ ਮੋਰੇ। ਚੱਲ ਪੁੱਤ ਓਏ,
ਲੋਕਾਂ ਦੀ ਦੁਨੀਆਦਾਰੀ ਤੋਂ ਮਸਾਬਾ ਕੀ ਲੈਣੇ ਅੰਬ ਬਾਪੂ।
ਜੀਓ।
ਮੱਥਾ ਟੇਕ ਕੇ ਗਿਆ।
ਠੀਕ ਹੈ ਜੀ।
ਹੈਂ,
ਠੀਕ ਹੈ ਜੀ।
ਠੀਕ ਹੈ ਜੀ।
ਦੇ ਗਿਆ 10 20 ਤਾਂ ਦਿੱਤਾ।
ਹਾਂਜੀ।
ਨਹੀਂ ਜੀ।
ਨਹੀਂ ਬਾਪੂ, 200 ਦੇ ਗਏ ਜੀ।
ਆ ਫੇਰ ਠੀਕ ਆ।
ਫੇਰ ਰੱਬ ਕਰਦਾ ਕਮਾਲ, ਸ਼ਾਮ ਕਰ ਤੋਰੀ
ਜੀਓ।
ਹੋਰ ਕਿਹੜਾ ਆਸਟ੍ਰੇਲੀਆ ਵਾਲਾ?
ਆਸਟ੍ਰੇਲੀਆ ਦਾ ਕਿਹੜਾ ਅਮਰੀਕਾ ਬਾਪੂ?
ਆਸਟ੍ਰੇਲੀਆ ਵਾਲਾ।
ਇਹਦੀ ਅੱਗੇ ਪੁੱਛ ਨਿਕਲੀ ਆ। ਹੈਂ,
ਨਹੀਂ।
ਉਹ ਰਿਸ਼ਤਾ ਆ ਜਾਊਗਾ ਕਿ ਹੁਣ ਵਾਰੀ ਵਾਰੀ ਬਚਨ ਲਈ ਜਾਣੇ ਆ। ਹੁਣ ਬਾਪੂ ਚੱਕ ਕੇ ਜਹਾਜ਼ ਨਾਲ ਗੱਡੀ ਦੇ ਵਿੱਚ ਪਾ ਦੇਵੇ, ਮੰਨ ਜੂਗੀ ਉਹ ਜਿਹਦਾ ਰਿਸ਼ਤਾ ਆਇਆ। ਠੀਕ ਆ?
ਠੀਕ ਹੈ ਜੀ।
ਪੀਜ਼ਾ ਕਰਦਾ 100 ਦਾ ਮਿੰਟ ਦੇ ਨੂੰ ਤੁਹਾਡਾ ਵੀ ਦੋ ਇਹਨੂੰ। ਚਲੋ ਬੱਤਾ,
ਦੇ ਦਿਓ ਯਾਰ ਸਾਹਿਬ 100।
ਜਿਹੜੀ ਰਹਿੰਦੀ ਆ ਸਾਂਝ ਮੇਰੇ ਨਾਲ, ਤੈਨੂੰ ਪਤਾ ਚੱਲਦੀ ਸਾਂਝ ਦੇ।
ਦੁਬਈ ਵਾਲੇ ਕਿਹੜੇ ਆ?
ਦੁਬਈ ਵਾਲੇ। ਕੁਵੈਤ, ਕੁਵੈਤ ਜਾਣਾ ਜੀ।
ਦੁਬਈ ਵਾਲੇ ਕਿਹੜੇ? ਦੁਬਈ ਵਾਲੇ,
ਦੁਬਈ ਵਾਲੇ ਹੈਗੇ ਆ ਕੋਈ ਬਈ?
ਦੁਬਈ ਚ ਫਾਈਲ ਕਿੰਨਾ ਦੀ ਲੱਗਣੀ ਸੀ?
ਦੁਬਈ 'ਚ ਫਾਈਲ ਲਾਉਣੀ ਕਿਸੇ ਨੇ ਬਈ? ਨਹੀਂ ਬਾਪੂ ਜੀ।
ਹੋਣੇ ਆ
ਬਾਈ ਕੋਈ ਦੁਬਈ ਵਾਲੇ ਹੈਗੇ ਆ?
ਹੈਗੇ ਭਾਈ ਕੋਈ ਦੁਬਈ ਵਾਲੇ?
ਦੁਬਈ ਤੋਂ ਉਹਨਾਂ ਨੇ ਗਾਂਹ ਜਾਣਾ ਬਦਲ ਕੇ। ਛੱਡ, ਇਹਦੇ ਵਿੱਚ ਪਹਿਲੀ ਵਾਰੀ ਆਇਆ।
ਇਹਦੀ ਪੁੱਛ ਨਹੀਂ ਵੈਸੇ ਨਿਕਲੀ ਬਾਪੂ। ਹਾਂਜੀ।
ਨਹੀਂ ਜੀ।
ਆ ਵੀ
ਅੱਗੇ ਕੌਣ ਗਿਆ ਇਹਨਾਂ ਦਾ?
ਹਾਂਜੀ, ਅੱਗੇ ਕੋਈ ਨਹੀਂ ਗਿਆ ਜੀ।
ਕੋਈ ਨਹੀਂ ਗਿਆ।
ਹਾਂਜੀ।
ਫਾਈਲ ਤੁਹਾਡੇ ਕਿਹਦੀ ਅੱਗੇ ਲੱਗੀ?
ਅੱਗੇ ਕਿਸੇ ਦੀ ਲੱਗੀ ਜੀ।
ਕਿਸੇ ਨਹੀਂ ਲੱਗੀ?
ਨਹੀਂ।
ਤੇ ਤੂੰ ਲਾਉਣੀ ਫਾਈਲ ਆਪਦੀ?
ਹਾਂਜੀ।
ਫਾਈਲ ਤਾਂ ਤੇਰੀ ਮੋਗੇ ਕੋਲ ਹੋ ਕੇ ਮੁੜਦੀ ਹੈ।
ਫਾਈਲ ਬਾਪੂ ਜੀ ਕੱਲੇ ਆ ਖਾਸ ਜੀ, ਉਧਰ ਮਾਮੇ ਦੇ ਮੁੰਡੇ ਲਵਾਉਣੀ ਹੈ ਜੀ।
ਹਾਂ,
ਮਾਮੇ ਦੇ ਮੁੰਡੇ ਕੋਲੇ ਕੱਲੀ ਆ ਜੀ ਫਾਈਲ।
ਮਾਮੇ ਦੇ ਮੁੰਡੇ ਕੋਲ ਘੱਲੀ ਆ।
ਹਾਂਜੀ।
ਤੇ ਤੈਨੂੰ ਮੈਂ ਕੀ ਪੁੱਛੀ ਨਾ, ਮੈਂ ਅੰਗਰੇਜ਼ੀ ਮਾਰੀ ਜਾਂਦਾ? ਤੈਨੂੰ ਕਹੀ ਨਾ ਬਾਹਰ ਕੌਣ ਆ, ਤੂੰ ਕਿਹਦੇ ਕਿਹਦੇ ਲਾਉਣੀ? ਤੂੰ ਕਹੀ ਨਾ ਕੋਈ ਵੀ ਨਹੀਂ ਹੈ। ਚੱਲ ਪੁੱਤ,
ਬਾਪੂ ਮਾਮੇ ਦਾ ਮੁੰਡਾ ਜੀ।
ਆਵੇਂ ਮੇਰੀਆਂ ਭੈਣਾਂ ਤੇ ਆ ਕੇ ਟਿਕ ਪਏ, ਹੋਈ ਪਈਆਂ, ਹੋਈ ਪਈਆਂ।
ਮੈਸੇਜ ਕਿਹੜਾ ਕਰਦਾ?
ਮੈਸੇਜ ਵੇਖੀ ਪੱਟੀ ਕੌਣ ਕਰੀ ਜਾਂਦਾ।
ਬਾਹਰਲੇ ਲੈਬ ਵਾਲੇ ਤਾਂ ਇੱਧਰ ਚੱਲਣਗੇ, ਜਦੋਂ ਪੁੱਛਾਂ ਨਿਕਲਣਗੀਆਂ ਲਾਲ ਦੀਆਂ, ਉਧਰ ਨਹੀਂ, ਉਧਰ ਸਤਿ ਸ੍ਰੀ ਅਕਾਲ।
ਹਾਂਜੀ।
ਚੱਲ ਪੁੱਤ,
ਜੀਓ
ਬਹੁਤ ਔਖੀ ਹੈ ਪੁੱਤ ਓਏ। ਠੀਕ ਆ, ਕਾਗਜ਼ ਪੱਤਰ ਹੀ ਜਾਈ ਜਾਂਦੇ ਆ, ਪਰ ਹੂੰ ਹਾਂ ਨਹੀਂ ਹੁੰਦੀ।
ਠੀਕ ਆ ਬਾਪੂ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਕੋਈ ਨਹੀਂ, ਤੇਰੀ ਮਨ ਤਮੰਨਾ ਪੂਰੀ ਕਰੂੰਗਾ। ਜਾਂ ਚਾਰ ਲੱਡੂ ਲਿਆ ਜਾ ਕੇ ਖਵਾ ਦਾਂਗੇ।
ਠੀਕ ਹੈ ਜੀ। ਠੀਕ ਹੈ ਬਾਪੂ।
ਪਰ ਉਧਰ ਕੋਈ ਲੱਗ ਜਾ।
ਜੀਓ।
ਆਪਦੇ ਬੱਚਿਆਂ ਦਾ ਕਿਹਨੇ ਪੁੱਛਣਾ? ਬੱਚੇ ਕਿਹਦੇ ਪਾਸੇ ਆ
ਬੱਚਿਆਂ ਦਾ ਕਿਹਨੇ ਪੁੱਛਣਾ ਜੀ? ਬੱਚੇ ਪਾਸੇ ਕਿਹਨਾਂ ਦੇ ਆ? ਤੁਹਾਡੇ ਜੀ? ਹਾਜ਼ਰ ਹੈ ਬਾਪੂ ਜੀ।
ਇੱਕ ਹੁਣ, ਦੋ ਹੁਣ, ਚਾਰ ਹੁਣ, ਸਾਹਮਣੇ ਆ ਜਾਓ ਭੈਣੇ।
ਤੁਹਾਡੇ ਬੱਚੇ?
ਉੱਥੇ ਜਾਓ ਭੈਣੇ।
ਤੁਹਾਡੇ ਤੋਂ ਪਾਸੇ ਆ ਭਾਈ। ਤੁਸੀਂ ਕੋਲੇ ਲਿਆਉਣੇ ਆਪਦੇ? ਪਹਿਲੀ ਵਾਰੀ ਪੁੱਛ ਲੈਣ ਲੱਗੇ।
ਹਾਂਜੀ।
ਚੱਲ ਪੁੱਤ,
ਆਵੇ
ਕੋਈ ਨਹੀਂ, ਕੁਛ ਨਹੀਂ। ਹੁਣ ਮੈਂ 50 ਵਾਰੀ ਕਹਿਣਾ ਵੀ ਬੁੜੀਆਂ ਨੂੰ ਉਹ ਮੇਰੇ ਨਾਲ ਟੱਚ ਨਾ ਕਰਨ, ਟੱਚ ਨਾ ਹੋਣ ਮੇਰੇ ਨਾਲ। ਉਹੀ ਗੱਲ ਕਰਦੀ। ਤੁਸੀਂ ਆਪ ਹੀ ਮੋਟਰ ਚੱਕ ਚੱਕ ਪਾਸੇ ਖੜੇ।
ਉਧਰ ਭਰਿਆ ਹੀ ਨਾ ਕਰੋ ਜੀ। ਜਿਹੜੀਆਂ ਬੁੜੀਆਂ ਜਾਣ ਪਛਾਣ
ਕੋਈ ਨਹੀਂ, ਬਾਏ ਬਾਏ ਬਾਏ, 2 ਮਿੰਟ ਬਾਏ।
ਜਦੋਂ ਤੁਰੀ ਜਾਂਦੀ ਗੱਡੀ ਦੀ ਚੈਨ ਜੀ ਲੱਗੀ ਹੁੰਦੀ, ਉਹ ਖਿੱਚੀ ਜਾਂਦੀ ਹੈ ਨਾ ਫਿਰ। ਹਾਂ, ਕੋਈ ਨਹੀਂ ਭੈਣੇ, ਕੋਈ ਗੱਲ ਨਹੀਂ,
ਸਾਰੀ ਸੰਗਤ ਨੂੰ, ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਜਦੋਂ ਬਾਪੂ ਦੇ ਚੱਲਦੀ ਨਾ ਪਾਉਣ, ਇੱਧਰ ਨਾ ਹੀ ਆਇਆ ਕਰੋ। ਸਾਰਿਆਂ ਨੂੰ ਹੀ ਕਹਿੰਦੇ ਆ ਅਸੀਂ, ਬੇਨਤੀ ਹੋਆ ਸਾਡੀ।
ਕੋਈ ਕੋਈ ਨਹੀਂ, ਗਲਤੀ ਕਿਸੇ ਤੋਂ ਵੀ ਹੋ ਸਕਦੀ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ। ਆਪਾਂ ਬ੍ਰੇਕ ਲਾ ਕੇ ਚੱਲ ਪਾਂਗੇ। ਨਹੀਂ ਮੈਨੂੰ ਸਾਹ ਮਿਲ ਜੂ, ਤੂੰ ਮੇਰਾ ਫਾਇਦਾ ਕਰਤਾ। ਬੋਲ ਸਾਚੇ ਦਰਬਾਰ ਕੀ।
ਇਹਨਾਂ ਦਾ ਜੈਕਾਰਾ ਹੀ ਗਰਮੀ ਨਾਲ ਸਲਾਬ ਫੜ ਗਿਆ।
ਨਵੀਂ ਸੰਗਤ ਨੂੰ ਨਹੀਂ ਪਤਾ, ਨਵੀਂ ਸੰਗਤ ਨੂੰ ਨਹੀਂ ਪਤਾ ਲੱਗਦਾ।
ਅਰੇ ਬਾਬਾ।
ਆਖਣ ਬਾਬਾ ਬਾਬਾ ਗੁਰਜੀਤ ਆ 2 ਮਿੰਟ ਪੌਣ ਭਰ
ਬੈਠਾ ਨੇ ਤੋੜਾ ਚੌਂਕੜੀ ਮਾਰ ਕੇ ਬਹਿ ਜਾ।
ਥੋੜਾ ਨਾ ਅੱਗੇ ਨੂੰ ਕਰ।
ਉਹ ਸਹੀ ਆ।
ਸਹੀ ਆ।
ਚੌਂਕੜੀ ਮਾਰ ਕੇ ਬਹਿ ਜਾ।
ਤੂੰ ਬੈਠ, ਬੈਠਣਾ ਤਾਂ।
ਨਹੀਂ, ਮੈਂ ਨਹੀਂ ਬਹਿਣਾ, ਤੂੰ ਬਹਿ ਜਾ। ਮੈਂ ਚੈੱਕ ਕਰਨਾ ਹੁੰਦਾ।
ਮੈਂ ਥੱਲੇ ਬਹਿ ਨਾ ਕੋਈ ਨਾ।
ਕੋਈ ਨਹੀਂ ਭੈਣੇ, ਕੋਈ ਨਹੀਂ, ਕੋਈ
ਮੈਂ ਬੈਠਾ ਬੈਠਾ ਚੈੱਕ ਕਰ ਲੂੰ।
ਉਹ ਟੱਕਰੋ ਨਾ ਰੋਣਾ ਤੇ ਬਾਬਾ ਫੇਰ ਆਏਗਾ। ਬਾਬਾ ਕਿਹੜਾ ਪਾਸੇ ਚਲਾ ਗਿਆ? ਇੱਥੇ ਬਾਬਾ ਇਹ ਸੰਤ ਫਕੀਰ ਇਹ ਨਾਲ ਟੱਚ ਨਹੀਂ ਹੁੰਦੇ ਨੇ। ਜਨਾਨੀ ਦਾ ਮਾੜਾ ਪੱਲਾ ਲੱਗਿਆ ਤਾਂ ਗਿਆ ਹੀ। ਤਾਂ ਤਾਂ ਨੇੜੇ ਚੱਲਾਂ ਤੇ ਮੱਥਾ ਨਹੀਂ ਟੇਕਣ ਦੇ ਬਾਬੇ, ਸਾਰੇ ਬਾਬੇ ਟੇਕਦੇ, ਨਹੀਂ ਟੇਕਣ ਸਾਡਾ।
ਕੋਈ ਨਹੀਂ, ਤੂੰ ਰੋਣਾ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਤੈਨੂੰ ਜਹਾਜ਼ ਚੜਾਵਾਂਗੇ।
ਰੋਣਾ ਸਭ ਦਾ ਹੋਊਗਾ।
ਬਹਿ ਥੱਲੇ।
ਆਇਆ ਕੋਈ ਨਾ।
ਤੂੰ ਬੈਠ ਥੱਲੇ, ਮੈਂ ਤਾਂ ਬਹਿ ਗਿਆ ਉਹਦੇ। ਆ ਲੈ, ਆ ਬਹਿ ਗਿਆ।
ਕੈਂਚੀ ਬਣਾ ਚੜ ਗਈ ਭੈਣੇ।
ਮੈਂ ਤਾਂ ਲਾਈਵ ਚਲਾਉਣਾ।
ਬਰਾੜ ਦੇ ਜੇਬ ਹੀ ਨਹੀਂ ਗੀ।
ਬਾਈ ਯਾਰ।
ਛੱਡੋ ਯਾਰ, ਪਾਓ ਮਿੱਟੀ।
ਜਿਨ੍ਹਾਂ ਨੇ ਪੁੱਛਾਂ ਲੈਣੀ ਉਹ ਤਾਂ ਚੱਲੋ, ਜਿਨ੍ਹਾਂ ਨੇ ਨਹੀਂ ਪੁੱਛਾਂ ਲੈਣੀ
ਭੈਣਾਂ ਨੂੰ ਬੇਨਤੀ ਹੈ ਵੀ ਚਲਦੀ ਪੌਣ ਦੇ ਵਿੱਚ ਬਾਪੂ ਤੋਂ ਕਿਸੇ ਨੇ ਪੈਸੇ ਨਹੀਂ ਮਾਰਨੇ ਕਿ ਮੈਂ ਪੈਸਿਆਂ ਵਾਸਤੇ ਹੀ ਰੱਖਿਆ ਨਾਲ, ਮੈਨੂੰ ਫੜਾ ਦਿਆ ਕਰੋ।